ਫਿਰ ਕਾਲ ਕਰਨੀ ਆ ਉਹਨਾਂ ਨੂੰ ਆਪਾਂ, ਸੂਟ ਫੜ ਕੇ ਲੈ ਜਾਣਗੇ ਹਨਾ।
ਹੂੰ।
ਅਮਰੀਕਾ ਜਾਣਗੇ ਜੀ?
ਹੂੰ, ਆਏ ਹੋਏ ਨੇ ਉਹ ਕਸਟਮਰ, ਮੈਰਿਜ ਆ ਉੱਥੇ ਅਮਰੀਕਾ, ਵਿਆਹ ਵਾਸਤੇ ਬਣਵਾਏ ਉਹਨਾਂ ਨੇ। ਉਸ ਦਿਨ ਲੱਗੇ ਪਏ ਸੀ ਨਾ ਆਪਣੇ ਕੋਲੇ ਸੂਟ, ਜਾ ਰਹੇ ਸੀਗੇ, ਡੰਮੀ ਤੇ ਲੱਗਿਆ ਪਿਆ ਸੀ ਇਹ ਵਾਲੇ ਸੂਟ, ਗਏ ਸੀਗੇ ਤਿੰਨ ਚਾਰ ਸੀ ਨਾ, ਚਾਰ
ਹਾਂਜੀ।
ਹੂੰ, ਚਾਰ ਸੀ।
ਸੀ ਨਾ, ਚਾਰ ਗਏ ਸੀ। ਹਾਂ, ਉਹ ਤੇ ਉਦੋਂ ਉਹਨਾਂ ਨੂੰ ਸੋਹਣਾ ਲੱਗਿਆ ਦੇਖ ਕੇ, ਫਿਰ ਉਹ ਫਾਈਨਲ ਕਰਕੇ।
ਇਹ ਵਿੱਚ ਵਧੀਆ ਅੰਬੀ ਵਧੀਆ ਬਣਾਈ ਹੈ।
ਹਾਂ, ਸੋਹਣਾ ਲੱਗਿਆ। ਆਪਣੇ ਹੋਰ ਵੀ ਸੂਟ ਨੇ, ਕੱਢੀ ਕਿਹੜੇ ਕਿਹੜੇ ਕਰਨੇ ਸੀ ਆਪਾਂ ਅੱਜ ਪਾਰਸਲ ਕਰਨੇ ਨੇ, ਇਹ ਵੀ ਦੇਣੇ ਆਪਾਂ। ਹਾਂ, ਇਹ ਵੀ ਚੱਕ ਲਾ ਮਹਿਰੂਨ ਵਾਲਾ,
ਪਰਪਲ ਦੇਣੇ।
ਪਰਪਲ ਪਲੇਨ ਹੀ ਮੰਗਵਾਇਆ ਕਿਸੇ ਨੇ ਤੇ ਪਲੇਨ ਹੀ ਲਾ।
ਉਹਨਾਂ ਨੇ ਡੰਮੀ ਤੇ ਦੇਖ ਕੇ ਉਹਦੀ ਔਡਰ ਕਰਤਾ, ਉਹਨਾਂ ਨੂੰ ਸੋਹਣਾ ਲੱਗਿਆ ਬਹੁਤ ਜ਼ਿਆਦਾ।
ਆ ਸਕਾਈ ਬਲੂ ਦਾ, ਸਕਾਈ ਬਲੂ ਹੋਈ।
ਹਾਂ, ਸੋਹਣਾ ਲੱਗਿਆ। ਨਹੀਂ, ਇਹਦੇ ਚ ਸੂਟ ਆਪਣੇ ਚਾਰ ਬਣੇ ਹੋਏ ਨੇ, ਇਹ ਚਾਰੇ ਸੂਟ ਚੱਕ ਲਿਆ।
ਉਹ ਸੀ
ਕੱਲ ਆਈ ਸੀ ਜਿਹੜੇ।
ਕੱਲੀ ਆਏ
ਹਾਂ, ਇਹ ਬਣ ਕੇ ਰੈਡੀ ਹੋ ਗਏ ਆਪਣੇ ਸੂਟ ਆਰੀ ਵਰਕ ਦੇ।
ਹੂੰ।
ਨਹੀਂ, ਇਹ ਪੀਸ ਹੋਰ ਹੈਗਾ, ਇਹ ਸੇਮ ਡਿਜ਼ਾਈਨ ਦੇ ਚਾਰ ਸੂਟ ਨੇ, ਇੱਕ ਰੈੱਡ ਹੈ ਇਹਦੇ ਚ,
ਰੈੱਡ ਦਾ
ਦੀਦੀ, ਇੱਧਰ ਹੀ ਪਈ ਸੀ ਸਾਰੇ।
ਰੈੱਡ ਸੂਟ ਸੀ ਇੱਕ ਇਹਦੇ ਚ ਸੇਮ ਡਿਜ਼ਾਈਨ ਚ,
ਆ ਤੇ ਕਿੰਨੀ
ਚਾਰ ਪੀਸ ਸੇਮ ਡਿਜ਼ਾਈਨ ਦੇ ਰੈਡੀ ਹੋਏ ਨੇ ਇਹ, ਆਰੀ ਟਾਂਕੇ ਵਾਲੇ, ਆਰੀ ਵਰਕ।
ਮੈਂ ਤਾਂ ਤਿੰਨ ਹੀ ਦੇਖੇ ਜੀ। ਆ ਠੀਕ ਹੈ।
ਹਾਂ, ਇਹੀ ਹੈ, ਸਹੀ ਹੈ। ਲੈ ਆ ਸੂਟ ਫੜੀ, ਬੈਗ 'ਚ ਪਾ ਦੇ, ਕੈਰੀ ਬੈਗ 'ਚ। ਕਾਲ ਕਰਨ ਵਾਲੀ ਉਹਨਾਂ ਨੂੰ ਫੜ ਕੇ ਲੈ ਜਾਣਗੇ ਸੂਟ ਹਨਾ।
ਹੂੰ।
ਇਹ ਵੀ ਆਪਣੇ ਆਰੀ ਟਾਂਕੇ 'ਚ, ਆਰੀ ਵਰਕ 'ਚ ਸੂਟ ਰੈਡੀ ਹੋਏ ਨੇ, ਬਹੁਤ ਸੋਹਣੇ ਸਿਲਕ ਪਸ਼ਮੀਨੇ ਤੇ। ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਨਾਲ ਕੰਮ ਹੋਇਆ ਗਾ ਹਨਾ, ਫੁੱਲ ਫਿਨਿਸ਼ਿੰਗ ਨਾਲ। ਇੱਕ ਸ਼ਰਟ ਸੀ ਇਹਨਾਂ ਨੇ ਆਪਾਂ ਨੂੰ ਸ਼ਰਟ ਦਿੱਤੀ ਸੀ।
ਨਾ ਫਿਰ ਤੁਸੀਂ ਇੱਕ ਵਜੇ ਇੱਕ ਵਜੇ ਤੁਸੀਂ ਜਾਗਦੇ ਸੀ ਉਹਦੇ? ਕੱਲ ਪਰਸੋਂ ਦੀ ਗੱਲ ਹੈ ਤਾਂ।
ਹੋਰ ਆਪਾਂ ਦੁਕਾਨ ਦੀ ਸਫਾਈ ਕੀਤੀ ਸੀ ਅਸੀਂ ਸਵੇਰੇ, ਅਰਦਾਸ ਨਹੀਂ ਕਰਾਉਣੀ ਸੀਗੀ ਪੋਹ ਚੜਨ ਤੋਂ ਪਹਿਲਾਂ ਪਹਿਲਾਂ।
ਅੱਛਾ, ਉਹ ਨਾ ਮੇਰੀ ਜਾਗ ਜੀ ਖੁੱਲ ਗਈ ਅੜਿਆ ਦੋ ਕੁ ਵਜੇ, ਪਤਾ ਨੀ ਮੈਂ ਕੀ ਕਰਨ ਉੱਠੀ ਸੀ, ਵਾਸ਼ਰੂਮ ਕਰਨ ਉੱਠੀ ਸੀ। ਫਿਰ ਮੈਂ ਟਾਈਮ ਦੇਖ ਲਿਆ, ਫਿਰ ਮੈਂ ਦੇਖਿਆ ਸਟੋਰੀ ਦੇਖ ਲਾਂ ਕਿੰਨੇ ਜਾਣੇ ਦੇਖ ਲਈ।
ਹਾਂ, ਠੀਕ ਹੈ। ਇਹ ਨਾ ਸ਼ਰਟ ਸੀਗੀ, ਕਸਟਮਰ ਨੇ ਆਪਾਂ ਨੂੰ ਇਹ ਵਾਲੀ ਸ਼ਰਟ ਦਿੱਤੀ ਸੀ, ਇਹ ਵਾਲਾ ਵਰਕ ਸੀ ਜਿਹੜਾ ਆਪ ਉਹਨਾਂ ਨੇ ਜ਼ਿਆਦਾ ਪ੍ਰਾਈਜ਼ 'ਚ ਕਰਵਾਇਆ ਸੀਗਾ। ਇਹ ਵਰਕ ਉਹਨਾਂ ਨੇ ਕਰਾਇਆ ਸੀ ਹਜ਼ਾਰ ਰੁਪਏ 'ਚ। ਦੇਖੋ, ਸ਼ਰਟ ਤੇ ਇਦਾਂ ਘੇਰਾ ਗਾ ਤੇ ਬਾਜੂ ਬਣੀ ਹੋਈ ਹੈਗੀ, ਤੇ ਆਪਾਂ ਸੇਮ ਵਰਕ ਉਹਨਾਂ ਨੂੰ ਕਰਕੇ ਦੇ ਰਹੇ ਹਾਂ ਸਾਢੇ ਅੱਠ ਸੌ 'ਚ, ਸੇਮ ਫਿਨਿਸ਼ਿੰਗ ਹੈਗੀ।
ਦੇਖੋ। ਤੇ ਇਸ ਕਰਕੇ ਉਹਨਾਂ ਨੇ ਆਪਾਂ ਨੂੰ ਨਾ ਸ਼ਰਟ ਦਿੱਤੀ ਸੀ ਵੀ ਕੰਮ 'ਚ ਕੋਈ ਊਚ ਨੀਚ ਨਹੀਂ ਹੋਣੀ ਚਾਹੀਦੀ, ਓਕੇ ਹੋਣਾ ਚਾਹੀਦਾ ਕੰਮ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਪਣੀ ਫਿਨਿਸ਼ਿੰਗ ਹੈ ਜਿਹੜੀ ਓਕੇ ਆ ਸੇਮ ਇਹਨਾਂ ਨਾਲ ਦੀ, ਤੇ ਆਪਾਂ ਪ੍ਰਾਈਜ਼ ਘੱਟ 'ਚ ਕਰਕੇ ਦਿੱਤਾ ਇਹਨਾਂ ਨੂੰ। ਇਹ ਸੇਮ ਸੂਟ ਆਪਣੇ ਚਾਰ ਰੈਡੀ ਹੋਏ ਨੇ। ਤੁਸੀਂ ਵੀ ਇਹ ਵਾਲੇ ਸੂਟ ਆਪਣੇ ਤੋਂ ਰੈਡੀ ਕਰਾਉਣ ਲਈ ਹੋਰ ਵੀ ਆਪਣਾ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। WhatsApp number ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। WhatsApp number ਹੈ nine four six four four nine three six zero eight। ਪਹਿਲਾਂ ਵਾਲਾ ਕਲਰ ਸੀ ਜਿਹੜਾ, ਇਹਦੇ ਵਿੱਚ ਰੈੱਡ ਕਲਰ ਆਏਗਾ, ਸੈਕਿੰਡ ਆਏਗਾ ਗ੍ਰੀਨ, ਬਹੁਤ ਸੋਹਣਾ ਰੰਗ ਹੈ ਗ੍ਰੀਨ। ਠੰਡ ਪੈਣ ਲੱਗ ਗਈ, ਇਸ ਕਰਕੇ ਭੈਣੋ ਖਰੀਦੋ ਜਲਦੀ ਜਲਦੀ ਪਸ਼ਮੀਨੇ ਦੇ ਸੂਟ। ਇਹ ਵੀ ਬਹੁਤ ਸੋਹਣਾ ਰੰਗ ਹੈ ਕਾਫੀ। ਤੇ ਇੱਕ ਸੂਟ ਹੈ ਮਸਟਰਡ, ਸਭ ਤੋਂ ਸੋਹਣਾ ਮੈਨੂੰ ਇਹ ਲੱਗਿਆ ਮਸਟਰਡ। ਦੇਖੋ ਕਿੰਨੇ ਸੋਹਣੇ ਰੰਗ ਪਏ ਨੇ ਇਹਦੇ ਉੱਪਰ ਹਨਾ, ਬਹੁਤ ਸੋਹਣਾ। ਇਹ ਸਿਲਕ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਹੈਗਾ, ਠੀਕ ਹੈ। ਤੇ ਇਹ ਵਾਲੇ ਸੂਟ ਰਹਿਣਗੇ ਵਿਦਆਊਟ ਦੁਪੱਟਾ ਉੱਨੀ ਸੌ ਰੁਪਏ 'ਚ। ਤੁਸੀਂ ਕਿਤੇ ਵੀ ਬੈਠੇ ਸੂਟ ਮੰਗਵਾ ਸਕਦੇ ਹੋਗੇ, ਸ਼ਿਪਿੰਗ ਹੈ ਜਿਹੜੀ ਫ੍ਰੀ ਰਹੇਗੀ। ਪੂਰਾ ਵਧੀਆ ਫੈਬਰਿਕ ਹੈਗਾ, ਭੁਪਿੰਦਰਾ ਦਾ ਲੱਗਿਆ ਹੋਇਆ ਇਹਦੇ ਉੱਪਰ। ਜਿਹੜਾ ਇਹ ਸਿਲਕ ਪਸ਼ਮੀਨੇ ਦਾ ਫੈਬਰਿਕ ਆ, ਭੁਪਿੰਦਰਾ ਦਾ ਲੱਗਿਆ ਹੋਇਆ, ਉੱਪਰ ਇਹਦੇ ਆਰੀ ਵਰਕ ਹੋਇਆ ਹੋਇਆ ਹੈ। ਵਿਦਆਊਟ ਦੁਪੱਟਾ ਰਹੇਗਾ ਉੱਨੀ ਸੌ ਦਾ। ਤੁਸੀਂ ਦੁਪੱਟਾ ਨਾਲ ਰੈਡੀ ਕਰਾਉਣਾ ਤਾਂ ਤੁਸੀਂ ਸਾਨੂੰ WhatsApp ਤੇ ਦੱਸ ਸਕਦੇ ਹੋ ਮੈਸੇਜ ਕਾਲ ਕਰਕੇ।
ਚਾਰੋਂ ਭੇਜਣੇ ਅੱਜ।
ਹਾਂਜੀ, ਤੇ ਇੱਕ ਆਪਣੇ ਇਹ ਸੂਟ ਜਾ ਰਹੇ ਨੇ ਟ੍ਰੈਂਡਿੰਗ ਵਾਲੇ। ਇਹ ਸੂਟ ਤਾਂ ਆਪਣੇ ਡੇਲੀ ਇਹਨਾਂ ਦੀਆਂ ਬੁਕਿੰਗਾਂ ਵੀ ਆ ਰਹੀਆਂ ਨੇ ਤੇ ਜਾ ਵੀ ਰਹੇ ਨੇ ਇਹ। ਸਾਰਿਆਂ ਦੀ ਇਹਨਾਂ ਦੀਆਂ ਵੀਡੀਓਜ਼ ਆਪਣੇ ਤੋਂ ਨਹੀਂ ਅਪਲੋਡ ਹੁੰਦੀਆਂ ਸਾਰੇ ਸੂਟਾਂ ਦੀਆਂ। ਕੱਟ ਵਰਕ ਵਾਲੇ ਡਿਜ਼ਾਈਨ ਨੇ, ਡੇਲੀ ਜਾ ਰਹੇ ਨੇ ਇਹ ਬਣ ਕੇ ਆਪਣੀ। ਬਾਟਮ ਤੇ ਆ ਇਹ ਸ਼ਰਟਨ ਔਰਗੈਂਜਾ ਚ ਤੇ ਸਿਲਕ ਪਸ਼ਮੀਨੇ 'ਚ ਵੀ ਹੋ ਰਹੇ ਨੇ ਇਹ ਵਾਲੇ ਸੂਟ ਆਪਣੇ ਰੈਡੀ। ਦੁਪੱਟੇ ਤੇ ਵੀ ਕੰਮ ਹੋਇਆਗਾ। ਤੇ ਇਹ ਜਿਹੜਾ ਸ਼ਟਨ ਔਰਗੈਂਜਾ ਫੈਬਰਿਕ ਆ ਨਾ, ਇਹ ਬਹੁਤ ਸੋਹਣਾ ਗਾ ਕੱਪੜਾ, ਕੋਈ ਇਹਦੇ ਚ ਲਾਂਭਾ ਨਹੀਂ ਹੈਗਾ ਗਾ, ਕੱਪੜਾ ਬਹੁਤ ਸੋਹਣਾ ਗਾ। ਇਹ ਇਹ ਵਾਲਾ ਸੂਟ ਆ ਜਿਹੜਾ ਆਪਣਾ ਕੁਰੂਕਸ਼ੇਤਰ ਜਾ ਰਿਹਾ ਹੈਗਾ, ਪਲੇਨ, ਉਹਨਾਂ ਨੇ ਪਲੇਨ ਫੈਬਰਿਕ ਮੰਗਾਇਆ ਗਾ, ਉਹਨਾਂ ਨੂੰ ਸੋਹਣਾ ਲੱਗਿਆ ਇਹ ਕੱਪੜਾ, ਕੁਰੂਕਸ਼ੇਤਰ ਦੇ ਨੇੜੇ ਜਾ ਰਿਹਾ ਇਹ ਵਾਲਾ ਸੂਟ। ਇਹ ਸਾਰੇ ਆਪਾਂ ਕਰਨੇ ਅੱਜ ਪਾਰਸਲ ਸੂਟ। ਆ ਕੱਟ ਵਰਕ ਵਾਲੇ ਹੋਰ ਲੈ ਕੇ ਆਇਓ ਸੂਟ ਇਹੀ ਡਿਜ਼ਾਈਨ ਦੇ।
ਆ ਦੇਖੋ, ਆਪਣਾ ਇਹ ਵੀ ਬਹੁਤ ਡਿਜ਼ਾਈਨ ਆ, ਡਿਜ਼ਾਈਨ ਦੇ ਨਾਲ ਨਾਲ ਕਲਰ ਵੀ ਆਪਣਾ ਇਹ ਬਹੁਤ ਪਸੰਦ ਕੀਤਾ ਭੈਣਾਂ ਨੇ। ਇਹ ਕਲਰ ਦੇ ਬਹੁਤ ਜ਼ਿਆਦਾ ਸੂਟ ਆਪਣੇ ਬਣੀ ਜਾਂਦੇ ਨੇ, ਬਹੁਤ ਬਣ ਕੇ ਚਲੇ ਗਏ ਨੇ। ਤੇ ਇਹਦੇ ਤੇ ਵੀ ਸੇਮ ਚਾਕ, ਘੇਰਾ, ਬਾਜੂ ਤੇ ਬਾਟਮ ਤੇ ਕੰਮ ਕੀਤਾ ਹੋਇਆ ਹੈ। ਤੇ ਇਹਦੇ 'ਚ ਇਹ ਕਲਰ ਬਣਿਆ। ਇਹ ਸਾਰੇ ਸੂਟ ਨੇ ਨਾ ਆਪਣੇ ਔਨ ਆਰਡਰ ਰੈਡੀ ਹੋ ਰਹੇ ਨੇ। ਆਪਣੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਬੁਕਿੰਗ ਹੀ ਐਡਵਾਂਸ 'ਚ ਬਹੁਤ ਸਾਰੀਆਂ ਹੁੰਦੀਆਂ ਨੇ। ਤੁਸੀਂ ਫੈਬਰਿਕ ਚੇਂਜ ਵੀ ਕਰ ਸਕਦੇ ਹੋਗੇ, ਜਿਵੇਂ ਇਹ ਉਹਨਾਂ ਨੇ ਔਰਗੈਂਜ਼ਾ 'ਚ ਬਣਵਾਇਆ ਗਾ ਤੇ ਬਾਟਮ ਇਹਦੀ ਲੱਗੀ ਹੋਈ ਹੈ ਕਰੀਬ ਦੀ, ਬਾਟਮ ਤੇ ਵਰਕ ਹੈ। ਦੁਪੱਟੇ ਤੇ ਓਨਲੀ ਲੇਸ ਹੈਗੀ ਇਹਦੇ। ਦੁਪੱਟੇ ਤੇ ਤੁਸੀਂ ਲੇਸ ਵੀ ਲਗਵਾ ਸਕਦੇ ਹੋ, ਦੁਪੱਟੇ ਤੇ ਕੰਮ ਵੀ ਕਰਵਾ ਸਕਦੇ ਹੋ, ਜਿੱਦਾਂ ਕਿ ਇਹ ਮਹਿਰੂਨ ਸੂਟ ਦੇ ਦੁਪੱਟੇ ਤੇ ਵੀ ਕੰਮ ਕੀਤਾ ਹੋਇਆ ਹੈ। ਇਹਦਾ ਚਾਰਜਰ ਵਗੈਰਾ ਵੱਧ ਜਾਂਦੇ ਨੇ ਫਿਰ। ਸਿਲਕ ਪਸ਼ਮੀਨੇ ਤੇ, ਏਕੇ ਤੇ, ਕਿਸੇ ਵੀ ਪਸ਼ਮੀਨੇ ਤੇ, ਕਿਸੇ ਵੀ ਫੈਬਰਿਕ ਤੇ ਕੰਮ ਕਰਵਾ ਸਕਦੇ ਹੋ। ਪ੍ਰਾਈਜ਼ ਘੱਟ ਵੱਧ ਜਾਂਦੇ ਨੇ ਸਾਰਿਆਂ ਦੇ। ਤੇ ਆਪਣਾ WhatsApp number ਇੱਕ ਹੀ ਹੈ, ਇੱਕ ਹੀ ਆਪਣਾ ਪੇਜ ਬਣਿਆ ਹੋਇਆ Instagram ਦਾ, ਤੇ WhatsApp number ਵੀ ਆਪਣਾ ਇੱਕ ਹੀ ਚੱਲਦਾ ਏ, ਜਿਹੜਾ ਮੈਂ ਬੋਲਦੀ ਹੁੰਦੀ ਹਾਂ ਹਰ ਇੱਕ ਵੀਡੀਓ 'ਚ ਤੇ ਹਰ ਇੱਕ ਵੀਡੀਓ ਦੇ ਵਿੱਚ ਆਪਣਾ ਮੈਂਸ਼ਨ ਕੀਤਾ ਹੁੰਦਾ ਗੇ ਨੀਚੇ। ਹੋਰ ਆਪਣਾ ਕੋਈ WhatsApp number ਨਹੀਂ ਹੈਗਾ ਗਾ। ਆ ਲਓ, ਹੁਣ ਆਪਾਂ ਪੈਕ ਕਰ ਦਈਏ ਸੂਟ ਤੇ ਫਿਰ ਆਪਾਂ ਇਹ ਵਾਲੇ ਸੂਟ ਭੇਜ ਦਈਏ, ਠੀਕ ਹੈ।
ਦੀਦੀ।
ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਆਪਣਾ YouTube ਆ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਰੇ ਜਾਣੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਨੂੰ ਸਾਡੀ ਅਪਡੇਟ ਪਹੁੰਚ ਸਕੇ ਤੁਹਾਡੇ ਤੱਕ। ਤੇ ਤੁਹਾਡੀ ਸਪੋਰਟ ਨਾਲ ਹੀ ਅਸੀਂ ਇੱਥੋਂ ਤੱਕ ਆਏ ਹਾਂ ਤੇ ਅੱਗੇ ਵੀ ਅਸੀਂ ਤੁਹਾਡੀ ਸਪੋਰਟ ਚਾਹੁੰਦੇ ਆਂਗੇ, ਤੇ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰੋ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਸਤਿ ਸ਼੍ਰੀ ਅਕਾਲ ਜੀ।